ਖ਼ਵਾਹਿਸ਼ਾਂ ਦੀ ਬਹੁਤਾਤ ਨੇ ਦਬੋਚ ਲਿਆ ਇਨਸਾਨ, ਖ਼ਵਾਹਿਸ਼ਾਂ ਦੀ ਬਹੁਤਾਤ ਨੇ ਦਬੋਚ ਲਿਆ ਇਨਸਾਨ, ਮਸਤ ਮੌਲਾ ਜੋ ਰਹਿੰਦਾ ਸੀ, ਹੁਣ ਰਹਿੰਦਾ ਪਰੇਸ਼ਾਨ। ਲੈ ਕੇ ਕੁਝ ਨਹੀਂ ਜਾਣਾ, ਲੈ ਕੇ ਕੁਝ ਨਹੀਂ ਜਾਣਾ, ਫਿਰ ਵੀ ਸਭ ਕੁਝ ਚਾਹਵੇ, ਬੇਈਮਾਨੀ ਦੇ ਚੱਕਰ ਵਿੱਚ ਵੇਚ ਦਿੱਤਾ ਈਮਾਨ। ਮਿਹਨਤ ਤੇ ਮਜ਼ਦੂਰੀ ਵਾਲਾ ਨੀਂਦ ਲੈਂਦਾ ਹੈ ਪੂਰੀ, ਸਕੂਨ ਨਾਲ ਨਹੀਂ ਸੌਂ ਸਕਦਾ ਜੋ ਦਿਖਦਾ ਧਨਵਾਨ। ਗੁਬਾਰ ਨਾਲ ਹੈ ਭਰਿਆ, ਗੁਬਾਰ ਨਾਲ ਹੈ ਭਰਿਆ, ਇਨਸਾਨਾ ਇਹ ਕੀ ਕਰਿਆ? ਗੁਬਾਰ ਨਾਲ ਹੈ ਭਰਿਆ, ਇਨਸਾਨਾ ਇਹ ਕੀ ਕਰਿਆ? ਅੱਜ ਕੱਲ੍ਹ ਘੱਟ ਹੀ ਦਿਖਦਾ, ਪਹਿਲਾਂ ਨੀਲਾ ਸੀ ਅਸਮਾਨ। ਚੰਗੀ ਸੋਚ ਦਾ ਮਾਲਕ ਬਣ, ਛੱਡ ਦੇ ਮੂਰਖਤਾ। ਚੰਗੀ ਸੋਚ ਦਾ ਮਾਲਕ ਬਣ, ਛੱਡ ਦੇ ਮੂਰਖਤਾ, ਪੱਲੇ ਤੇਰੇ ਕੁਝ ਨਹੀਂ, ਗ਼ੈਰ ਤੈਨੂੰ ਕਾਹਦਾ ਗੁਮਾਨ, ਗ਼ੈਰ ਤੈਨੂੰ ਕਾਹਦਾ ਗੁਮਾਨ।